ਨਹੀਂ ਜਾਂਦੇ, ਨਾ ਘਰੇ ਮੁੜੀਏ, ਇੱਥੇ ਹੀ ਰਹਾਂਗੇ। ਜੇਲਾਂ 'ਚ ਲੈ ਜਾਓ, ਜਾਂਦੇ ਨਹੀਂ। ਗੱਡੀਆਂ ਦਾ ਲਿਆਇਓ, ਅੱਜ ਤੁਹਾਡੇ ਨਾਲ ਹੀ ਚੱਲਾਂਗੇ। ਜਿੱਧਰ ਨੂੰ ਮਰਜ਼ੀ ਲੈ ਚੱਲੋ, ਬੱਸਾਂ ਲਿਆਓ, ਹੋਰ ਪੁਲਿਸ ਮੰਗਾ ਲਓ, ਨਾਲ ਜਾਵਾਂਗੇ ਤੁਹਾਡੇ। ਜੇਲਾਂ 'ਚ ਜਾਵਾਂਗੇ, ਜਾਂ ਮਰਾਂਗੇ ਜਾਂ ਮਾਰਾਂਗੇ।
ਦੋਸਤੋ, ਪੰਜਾਬ ਦੀਆਂ ਬੀਬੀਆਂ ਵੀ ਆ ਗਈਆਂ bhana sidhu ਦੇ ਹੱਕ ਵਿੱਚ ਤੇ ਸਿੱਧਾ ਹੋ ਕੇ ਜਿਹੜੀਆਂ ਪੁਲਿਸ ਨੂੰ ਲਲਕਾਰ ਰਹੀਆਂ ਨੇ ਵੀ ਜਾਂ ਅਸੀਂ ਮਰਾਂਗੇ ਜਾਂ ਫਿਰ ਮਾਰਾਂਗੇ, ਅਸੀਂ ਵਾਪਸ ਨਹੀਂ ਮੁੜਦੇ। ਜਿਵੇਂ ਕਿ ਤੁਸੀਂ ਵੇਖ ਰਹੇ ਹੋ, ਬੀਬੀਆਂ ਦਾ ਵੱਡਾ ਕਾਫਲਾ ਆਇਆ ਸੀ ਇੱਕ ਤੇ ਟੋਲ ਪਲਾਜ਼ੇ ਤੇ ਰੋਕਿਆ ਗਿਆ। ਸਾਰੇ ਪਾਸੇ ਜਿਹੜੀ ਪੁਲਿਸ ਲੱਗੀ ਹੋਈ ਸੀ ਤੇ ਇੱਕ ਬੀਬੀ ਜਿਹੜੀ ਕਾਫੀ ਹਰਖ ਗਈ ਕਿ ਸਾਨੂੰ ਕਿਉਂ ਰੋਕਿਆ ਜਾ ਰਿਹਾ। bhana sidhu ਤੇ ਜਿਹੜੇ ਨਜਾਇਜ਼ ਪਰਚੇ ਪਾਏ ਗਏ ਨੇ ਤੇ ਉਸ ਨੂੰ ਜਿਹੜਾ ਅੰਦਰ ਡੱਕਿਆ ਹੋਇਆ, ਜਿੰਨਾ ਚਿਰ ਤੁਸੀਂ bhana sidhu ਨੂੰ ਛੱਡਦੇ ਨਹੀਂ, ਓਨਾ ਚਿਰ ਅਸੀਂ ਇੱਥੋਂ ਨਹੀਂ ਜਾਵਾਂਗੇ, ਜਾਂ ਤਾਂ ਅਸੀਂ ਮਰਾਂਗੇ ਜਾਂ ਫਿਰ ਮਾਰਾਂਗੇ। ਅੱਜ bhana sidhu ਦੇ ਹੱਕ ਵਿੱਚ ਜਿਹੜਾ ਕੋਠੀ ਦਾ ਘਿਰਾਓ ਕੀਤਾ ਗਿਆ, ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕੀਤਾ ਗਿਆ ਤੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚੋਂ ਕਿਸਾਨ ਕਿਸਾਨ ਜਥੇਬੰਦੀਆਂ ਆਈਆਂ ਨੇ bhana sidhu ਦੇ ਹੱਕ ਵਿੱਚ। ਭਗਵੰਤ ਮਾਨ ਸਰਕਾਰ ਦੀ ਕੋਠੀ ਅੱਗੇ ਇੱਕ ਜਿਹੜਾ ਵੱਡਾ ਧਰਨਾ ਲੱਗਿਆ ਅੱਜ ਤਿੰਨ ਫਰਵਰੀ ਨੂੰ ਦੋਸਤੋ, ਤੇ ਬੀਬੀਆਂ ਜਿਹੜਾ ਬੀਬੀਆਂ ਦੇ ਵਿੱਚ ਕਾਫੀ ਗੁੱਸਾ ਦੇਖਿਆ ਗਿਆ। ਕਿਸਾਨਾਂ ਵਿੱਚ ਤਾਂ ਬਹੁਤ ਜ਼ਿਆਦਾ ਗੁੱਸਾ ਤੇ bhana sidhu ਦੇ ਸਮਰਥਕਾਂ ਵਿੱਚ ਵੀ ਜਿਹੜਾ ਬਹੁਤ ਗੁੱਸਾ, ਪਰ ਬੀਬੀਆਂ ਵਿੱਚ ਵੀ ਜਿਹੜਾ ਬਹੁਤ ਗੁੱਸਾ ਵੇਖਿਆ ਗਿਆ। ਸਰਕਾਰ ਵੱਲੋਂ ਜਿਹੜਾ ਰੋਕਿਆ ਗਿਆ, ਪੁਲਿਸ ਵੱਲੋਂ ਬੀਬੀਆਂ ਨੂੰ ਰੋਕਿਆ ਗਿਆ। ਉਦੋਂ ਬਾਅਦ ਜਿਹੜਾ ਕਾਫੀ ਮਾਹੌਲ ਭਖ ਗਿਆ ਸੀਗਾ। ਇੱਕ ਪਾਸੇ ਜਿਹੜਾ ਚਾਰੇ ਪਾਸੇ ਜਿਹੜੀ ਪੁਲਿਸ ਪੁਲਿਸ ਖੜੀ ਸੀ ਤੇ ਦੂਜੇ ਪਾਸੇ ਜਿਹੜਾ ਬੀਬੀਆਂ ਦਾ ਕਾਫਲਾ ਰੋਕਿਆ ਗਿਆ ਤੇ ਇੱਕ ਥਾਂ ਤੇ ਬੀਬੀਆਂ ਤੇ ਬੰਦੇ ਜਿਹੜੇ ਖੜੇ ਸੀਗੇ ਤੇ ਮਾਹੌਲ ਜਿਹੜਾ ਦੋਸਤੋ ਕਾਫੀ ਗਰਮਾਇਆ ਹੋਇਆ ਹੈਗਾ। ਭਗਵੰਤ ਮਾਨ ਦੀ ਕੋਠੀ ਤੋਂ ਥੋੜੀ ਦੂਰ ਜਿਹੜਾ ਕਿਸਾਨਾਂ ਨੂੰ ਰੋਕਿਆ ਗਿਆ ਦੋਸਤੋ। ਸਾਰੇ ਹੀ ਜਿਹੜੇ ਆਪਾਂ ਕਹਿ ਦਈਏ ਵੀ ਨਾਕੇ ਜਿਹੜੇ ਬੰਦ ਕਰਤੇ, ਜਿੱਥੋਂ ਜਿੱਥੋਂ ਆਪਾਂ ਸੰਗਰੂਰ ਦੇ ਵਿੱਚ ਐਂਟਰ ਹੋ ਸਕਦੇ ਹਾਂ, ਜਿੱਥੋਂ ਜਿੱਥੋਂ ਆਪਾਂ ਭਗਵੰਤ ਮਾਨ ਦੀ ਕੋਠੀ ਦੇ ਅੰਦਰ ਜਾ ਸਕਦੇ ਹਾਂ, ਉਹ ਸਾਰੇ ਜਿਹੜੇ ਨਾਕੇ ਅੱਜ ਬੰਦ ਕਰ ਦਿੱਤੇ ਨੇ। ਕਿਸਾਨਾਂ ਵੱਲੋਂ ਸੰਗਰੂਰ ਦੇ ਵਿੱਚ ਜਿਹੜਾ ਪੱਕਾ ਮੋਰਚਾ ਲਾਉਣ ਦੀ ਸਲਾਹ ਬਣ ਗਈ ਵੀ ਜਿੰਨਾ ਚਿਰ bhana sidhu ਨੂੰ ਨਹੀਂ ਛੱਡਣਗੇ, ਓਨਾ ਚਿਰ ਅਸੀਂ ਸੰਗਰੂਰ ਦੇ ਵਿੱਚੋਂ ਨਹੀਂ ਉੱਠਾਂਗੇ। ਇੱਧਰ ਦੇਖੋ ਤੁਸੀਂ, ਇੱਕ ਵੱਡਾ ਕਾਫਲਾ ਜਿਹੜਾ ਭਗਵੰਤ ਮਾਨ ਦੀ ਕੋਠੀ ਵੱਲ ਦੋਸਤੋ ਵੱਧ ਰਿਹਾ ਹੈਗਾ। bhana sidhu ਨੂੰ ਜਿਹੜਾ ਰਿਹਾ ਕਰਵਾਉਣ ਵਾਸਤੇ ਸਾਰੇ ਜਿਹੜੇ ਕਦਮ ਚੁੱਕੇ ਗਏ ਨੇ। ਪਹਿਲਾਂ ਵੀ ਕੋਟਦੂਨੇ ਵਿੱਚ ਇੱਕ ਜਿਹੜਾ ਵੱਡਾ ਇਕੱਠ ਕੀਤਾ ਗਿਆ ਸੀ, ਪਰ ਜਿਹੜੀ ਭਗਵੰਤ ਮਾਨ ਸਰਕਾਰ ਨੇ ਕਿਸਾਨਾਂ ਦੀ ਬਿਲਕੁਲ ਵੀ ਨਹੀਂ ਸੁਣੀ, bhana sidhu ਦੇ ਸਮਰਥਕਾਂ ਦੀ ਬਿਲਕੁਲ ਵੀ ਨਹੀਂ ਸੁਣੀ, ਜਿਸ ਤੋਂ ਬਾਅਦ ਅੱਕੇ ਹੋਏ ਕਿਸਾਨਾਂ ਨੇ ਫੈਸਲਾ ਲਿਆ ਕਿ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਾਂਗੇ। ਪਰ ਦੋਸਤੋ, ਸਰਕਾਰ ਦੀ ਵੀ ਜਿਹੜੀ ਵੱਡੀ ਤਾਨਾਸ਼ਾਹੀ ਦੇਖੀ ਜਾ ਸਕਦੀ ਆ ਵੀ ਕਿਤੇ ਵੀ ਜਿਹੜਾ ਕਿਸਾਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ, ਸੰਗਰੂਰ ਦੇ ਵਿੱਚ ਜਿਹੜਾ ਐਂਟਰ ਨਹੀਂ ਕੀਤਾ ਜਾ ਕੀਤਾ ਜਾਣ ਦੇ ਰਿਹਾ। ਤੇ ਇੱਧਰ ਦੇਖੋ ਦੋਸਤੋ, ਵੱਡਾ ਕਾਫਲਾ, ਜਿਹੜੇ ਜ਼ਿਆਦਾ ਲੋਕ ਜੁੜੇ ਨੇ। ਜਿਹੜੇ ਸਵੇਰੇ ਦੀ ਗੱਲ ਕਰੀਏ ਸਿਰਫ ਡੇਢ ਦੋ ਸੌ ਬੰਦਾ ਆਇਆ ਹੋਇਆ ਸੀ, ਪਰ ਹੁਣ ਜਿਹੜਾ ਵੱਡੇ ਲੋਕ ਵੱਡੀ ਗਿਣਤੀ ਦੇ ਵਿੱਚ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕੀਤਾ ਜਾ ਰਿਹਾ। ਲਗਾਤਾਰ ਜਿਹੜੀ ਕਿਸਾਨਾਂ ਦੀ ਗਿਣਤੀ ਹੈ, ਨੌਜਵਾਨਾਂ ਦੀ ਗਿਣਤੀ ਹੈ ਦੋਸਤੋ, ਉਹ ਵੱਧਦੀ ਜਾ ਰਹੀ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਦੋਸਤੋ, ਹੋ ਸਕਿਆ ਤਾਂ bhana sidhu ਦੇ ਹੱਕ ਵਿੱਚ ਜ਼ਰੂਰ ਆਓ, ਕਿਉਂਕਿ ਦੋਸਤੋ bhana sidhu ਨੇ ਬਹੁਤ ਸਾਰੇ ਲੋਕਾਂ ਦਾ ਜਿਹੜਾ ਪੈਸਾ ਵਾਪਸ ਕਰਵਾਇਆ ਸੀ।